ਅੱਜ ਦੀ ਸ਼ਾਰਟ ਵੀਡੀਓ ਵਿੱਚ ਆਪਾਂ ਤਿੰਨ ਨਗਾਂ ਦੀ ਵੀਡੀਓ ਬਣਾਈ ਹੈ। ਜਿਸ ਘਰ ਚੋਂ ਵੀਡੀਓ ਬਣਾਈ ਹੈ, ਕੋਈ ਬਾਈਆਂ ਦਾ ਵਪਾਰ ਦਾ ਕੰਮ ਨਹੀਂ, ਆਪਣੀ ਘਰੇਲੂ ਪਸ਼ੂਆਂ 'ਚ ਇਹ ਤਿੰਨੇ ਨਗ ਸੇਲ ਕਰ ਰਹੇ ਆ। ਜਿਹੜੀ ਪਹਿਲੇ ਨੰਬਰ ਤੇ ਮੱਝ ਦੇਖ ਰਹੇ ਆ, ਕਿਹੜਾ ਸੂਆ ਸੂਈ ਆ ਬਾਈ?
ਤੀਜਾ ਸੂਆ।
ਤੀਜਾ ਸੂਆ। ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਛੇ ਕੁ ਮਹੀਨੇ ਹੋ ਗਏ।
ਠੀਕ ਆ, ਛੇ ਮਹੀਨੇ ਹੋ ਗਏ ਸੂਈ ਨੂੰ, ਬੱਚਾ ਮਗਰ ਆ ਗਿਆ ਤੇ ਕੱਟਾ। ਕਿੰਨਾ ਦੁੱਧ ਆ?
ਛੇ ਕਿਲੋ ਦੁੱਧ ਹੋਊਗਾ ਵੀ, ਸੇਵਾ ਸੁਵਾ ਹੈ ਨਹੀਂ, ਪਸ਼ੂ ਬਾਹਲੇ ਆ।
ਠੀਕ ਆ, ਸਾਊ ਸੀਲ ਬਾਈ ਕਹਿੰਦੇ ਬਾਈ ਫੁੱਲ ਆ।
ਸੀਲ ਬਥੇਰੀ ਹੈ।
ਤੇ ਮੁੱਲ ਇਹਦਾ ਜਿਹੜਾ ਦੇਣ ਲੈਣ ਰੱਖਿਆ ਸੱਤਰ ਹਜ਼ਾਰ ਰੁਪਈਆ।
ਹਾਂਜੀ।
ਠੀਕ ਆ, ਅੱਗੇ ਦੋ ਨੰਬਰ ਤੇ ਝੋਟੀ ਕਿੰਨੀ ਕੁ ਉਮਰ ਦੀ ਆ ਗਈ?
ਢਾਈ ਕੁ ਸਾਲ ਦੀ ਹੋਈ।
ਢਾਈ ਸਾਲ ਇਹਦੀ ਉਮਰ ਆ, ਚਾਰ ਸੌ ਨੂੰ ਥਣ ਮਿਲਣਗੇ ਬਾਈ, ਕੋਈ ਫੋੜ ਸਾਂਗ ਨਹੀਂ। ਬਾਕੀ ਕੱਦ ਵਾਲੀ ਆ, ਚੰਗੀ ਆ, ਸਮੀ ਪਲੀ ਬਹੁਤ ਆ ਗਈ। ਤੇ ਮੁੱਲ ਇਹਦਾ ਪੈਂਤੀ?
ਹਾਂਜੀ।
ਠੀਕ ਆ, ਪੈਂਤੀ ਹਜ਼ਾਰ ਰੁਪਈਆ ਦਾ ਬਾਈ ਨੇ ਮੁੱਲ ਰੱਖਿਆ ਗਾ। ਅੱਗੇ ਤਿੰਨ ਨੰਬਰ ਤੇ ਬੱਚੀ ਕਿੰਨੀ ਉਮਰ ਦੀ ਆ ਗਈ ਬਾਈ?
ਬੱਚੀ ਦਾ ਪੰਦਰਾਂ ਸੋਲਾਂ ਮਹੀਨਿਆਂ ਦੀ ਹੋਈ ਹੈ।
ਠੀਕ ਆ, ਦੰਦੋਂ ਖੀਰੀ ਆ ਨਾ?
ਹਾਂਜੀ।
ਤੇ ਮੁੱਲ ਇਹਦਾ ਵੀਹ ਹਜ਼ਾਰ?
ਹਾਂਜੀ।
ਠੀਕ ਆ, ਜਿਹੜੀ ਆਪਾਂ ਵੀਡੀਓ ਬਣਾਈ ਆ ਪਿੰਡ ਭਦੌੜ, ਜ਼ਿਲ੍ਹਾ ਇਹਨੂੰ ਬਰਨਾਲਾ, ਤਹਿਸੀਲ ਤਪਾ, ਨੇੜੇ ਬਾਈਆਂ ਨੂੰ। ਇੱਧਰ ਆਓਗੇ ਤਾਂ ਬਾਈ ਵਿਧਾਤਾ ਪਿੰਡ ਰਹਿ ਜਾਂਦਾ ਤੇ ਖਾਸ ਭਦੌੜ ਵੀ ਨੇੜੇ ਹੀ ਰਹਿ ਜਾਂਦਾ। ਕੰਟੈਕਟ ਨੰਬਰ ਹੈਗਾ ਬਾਈ ਦਾ, ਬਾਈ ਆਪਾਂ ਬੋਲ ਦਿੰਨੇ ਆਂਗੇ ਪਚਾਨਵੇਂ ਜ਼ੀਰੋ ਤੇਰਾਂ ਵੀਹ ਪੰਜ ਚੌਂਤੀ, ਸਤੱਤਰ ਇੱਕ ਸਤਾਨਵੇਂ ਚੌਂਤੀ ਚਾਰ ਤੀਹ। ਇਹ ਦੋਵੇਂ ਬਾਈ ਦੇ ਕੰਟੈਕਟ ਨੰਬਰ ਆ ਬਾਈ, ਕੰਟੈਕਟ ਜ਼ਰੂਰ ਕਰਿਓ ਜੇ ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ। ਤੇ ਸ਼ਾਰਟ ਨੂੰ ਵੇਖਣ ਲਈ ਧੰਨਵਾਦ।